ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ, ਮੇਰੇ ਨਾਲ ਆ ਪੱਤਰਕਾਰ ਮਿੰਟੂ ਖੁਰਮੀ ਹਿੰਮਤਪੁਰਾ। ਤੇ ਅੱਜ ਹਿੰਮਤਪੁਰੇ 17 ਅੰਡਰ ਜਿਹੜੀ ਆਪਣੀ ਫੁੱਟਬਾਲ ਦੇ ਮੈਚ ਸ਼ੁਰੂ ਹੋਣ ਰਹੇ ਆ ਤੇ ਇੱਥੇ 15 ਟੀਮਾਂ ਪਹੁੰਚੀਆਂ ਨੇ ਹੁਣ ਤੱਕ ਤੇ ਉਹਨਾਂ ਦੇ ਜਿਹੜੇ ਮੈਚ ਆ ਆਪਾਂ ਸ਼ੁਰੂ ਕਰਵਾ ਰਹੇ ਆ ਤੇ ਰੀਬਨ ਕੱਟ ਕੇ ਆਪਾਂ ਸ਼ੁਰੂਆਤ ਕਰਵਾਉਂਦੇ ਆ। ਪਹਿਲਾਂ ਰੀਬਨ ਕੱਟਦੇ ਆ। ਤੇ ਹੁਣ ਸਾਰਿਆਂ ਦਾ ਆਪਾਂ ਮੂੰਹ ਮਿੱਠਾ ਕਰਵਾਵਾਂਗੇ ਤੇ ਭਦੌੜ ਦਾ ਤੇ ਰਾਊਕੇ ਦਾ ਜਿਹੜਾ ਮੈਚ ਆ ਸ਼ੁਰੂ ਹੋਣ ਜਾ ਰਿਹਾ। ਆਪਾਂ ਸਭ ਤੋਂ ਪਹਿਲਾਂ ਸਾਰਿਆਂ ਦਾ ਮੂੰਹ ਮਿੱਠਾ ਕਰਵਾ ਕੇ ਮੈਚ ਸ਼ੁਰੂ ਕਰਵਾਉਣ ਜਾ ਰਹੇ ਹਾਂ।
ਡਾਕਟਰ, ਇੱਕ ਗੱਲ ਕਿੰਨੀ ਚੰਗੀ ਹੈ ਯਾਰ ਵੀ ਮੁੰਡਿਆਂ ਨੇ ਆਪ ਹੀ ਪੈਸੇ ਇਕੱਠੇ ਕਰਿਆ ਤੇ ਆਪ ਹੀ ਸਾਰਾ ਪ੍ਰਬੰਧ ਕਰਿਆ।
ਤੇ ਬਹੁਤ ਵਧੀਆ ਗੱਲ ਆ। ਮੈਂ ਤਾਂ ਕਹਿੰਦਾ ਵੀ ਐਦਾਂ ਹਰੇਕ ਪਿੰਡ ਹੋਣਾ ਚਾਹੀਦਾ, ਜਿਹੜੇ ਮੈਚ ਆ ਵਧੀਆ ਵਧੀਆ ਕਰਵਾਉਣੇ ਚਾਹੀਦੇ ਆ ਤਾਂ ਜੋ ਜਿਹੜੀ ਆਉਣ ਵਾਲਾ ਪੀੜ੍ਹੀ ਆ ਨਸ਼ਿਆਂ ਤੋਂ ਬਚੇ ਰਹਿਣ ਤੇ ਚੰਗੇ ਆਪਣਾ ਜਿਹੜਾ ਇਹ ਸਰੀਰ ਦੀ ਆ ਜਿਹੜਾ ਪੂਰੇ ਮੁੜਕਾ ਨਿਕਲਦਾ, ਐਕਸਰਸਾਈਜ਼ ਵਧੀਆ ਹੁੰਦੀ ਆ, ਜਿਹੜੀਆਂ ਫੋਨ ਤੇ ਗੇਮਾਂ ਨੇ ਉਹ ਤੋਂ ਆਪਾਂ ਬਚ ਸਕਦੇ ਆ, ਹਨਾ। 15 ਪਿੰਡ ਪਹੁੰਚੇ ਨੇ।
ਹਾਂਜੀ।
ਤੇ 15 ਪਿੰਡ ਦੀਆਂ ਟੀਮਾਂ ਇੱਥੇ ਪਹੁੰਚੀਆਂ ਨੇ ਯਾਰ, ਕਿੰਨਾ ਵੱਡੀ ਗੱਲ ਆ ਹਨਾ, ਆਪਣੇ ਪਿੰਡ ਦੇ ਵਿੱਚ ਦੂਜੇ ਪਿੰਡਾਂ ਚੋਂ ਚੱਲ ਕੇ ਫੁੱਟਬਾਲ ਦਾ ਜਿਹੜਾ ਮੈਚ ਖੇਡ। ਪਹਿਲਾਂ ਮੂੰਹ ਮਿੱਠਾ ਕਰਵਾ ਦਿਓ ਸਾਰਿਆਂ ਦਾ।
ਚਲੋ ਜੀ।
ਦੋ ਜਿਹੜੀਆਂ ਟੀਮਾਂ ਖੜਾ ਲਓ ਇੱਥੇ।
ਆਹ ਇੰਨਾ ਕੁ ਤਾਂ ਕਹਿਣਾ ਬਣਦਾ ਯਾਰ, ਭੈਣ ਚੋ।
ਆਪਣੇ ਹਿੰਮਤਪੁਰੇ ਜਿਹੜੇ ਫੁੱਟਬਾਲ ਦੇ ਮੈਚ ਸ਼ੁਰੂ ਹੋਣ ਜਾ ਰਹੇ ਆ, ਟਾਈਆਂ ਪੈ ਗਈਆਂ। ਭਦੌੜ ਤੇ ਰਾਊਕੇ ਦਾ ਮੈਚ ਹੋਊਗਾ, ਫੂਲੇਵਾਲ ਤੇ ਘੋਲੀਏ ਦਾ ਹੋਊਗਾ, ਹਿੰਮਤਪੁਰੇ ਤੇ ਸੈਦੋ ਦਾ ਮੈਚ ਹੋਊਗਾ, ਹਿੰਮਤਪੁਰਾ ਵਰਸਸ ਅਕਲੀਆ, ਕੋਕਰੀ ਵਰਸਸ ਜਿਹੜਾ ਅਜੀਤਵਾਲ ਨਾਲ ਮੈਚ ਹੋਊਗਾ, ਥਰਾਜ ਤੇ ਭਗਤੇ ਦਾ ਮੈਚ ਹੋਊਗਾ, ਮੱਲਿਆਣਾ ਤੇ ਲੋਪੋ ਦਾ ਮੈਚ ਹੋਊਗਾ ਤੇ ਜਿਹੜੀ ਰੌਂਤਾ ਉਹ ਬਾਈ ਚ ਆ ਹਲੇ, ਜੇ ਕੋਈ ਹੋਰ ਆਪਣੀ ਟੀਮ ਆਉਂਦੀ ਆ ਤਾਂ ਰੌਂਤੇ ਦਾ ਮੈਚ ਉਹਦੇ ਨਾਲ ਹੋਊਗਾ। ਤੇ ਇਹ ਮੈਚ ਆਪਾਂ ਸ਼ੁਰੂ ਕਰਵਾ ਰਹੇ ਆ ਤੇ ਭਦੌੜ ਤੇ ਰਾਊਕੇ ਕਲਾਂ ਦਾ ਜਿਹੜਾ ਪਹਿਲਾ ਮੈਚ ਹੋਊਗਾ ਜੀ, ਠੀਕ ਹੈ ਜੀ। ਤੇ ਆਪਣਾ ਕਰ ਦਿਓ ਸ਼ੁਰੂ ਬਈ।
ਹੈ ਤਾਂ ਸ਼ੁਰੂਆਤਾਂ ਹੀ ਆ ਤੇ ਹੈ ਨਜ਼ਾਰੇ ਵਾਲਾ ਕੰਮ ਹੀ ਆ।
ਨਜ਼ਾਰੇ ਵਾਲਾ, ਹੌਲੀ ਹੌਲੀ ਇਹਨਾਂ ਨੇ ਸਟਾਰ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ।
ਅਗਲੀ ਵਾਰੀ ਆਪਾਂ ਇਦੋਂ ਵਧੀਆ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਦਰਸ਼ਕੋ, ਹੁਣ ਤਾਂ ਚਲੋ ਸ਼ੁਰੂਆਤ ਆ ਇਹ ਮੈਚਾਂ ਦੀ, ਆਉਣ ਵਾਲੇ ਸਮੇਂ ਦੇ ਵੱਡੇ ਪੱਧਰ ਤੇ ਆਪਾਂ ਜਿਹੜਾ ਮੈਚ ਆ ਇੱਥੇ ਗਰਾਊਂਡਾਂ ਦੇ ਵਿੱਚ ਕਰਵਾਵਾਂਗੇ, ਠੀਕ ਹੈ ਜੀ। ਤੇ ਇਹ ਆਪਾਂ ਭਦੌੜ ਤੇ ਰਾਊਕੇ ਦਾ ਜਿਹੜਾ ਮੈਚ ਆ ਸ਼ੁਰੂ ਕਰਵਾਉਣ ਜਾ ਰਹੇ ਹਾਂ। ਧੰਨਵਾਦ। ਆਹ ਦੇਖੋ ਜੀ, ਮੈਚ ਚੱਲ ਰਹੇ ਆ, ਹਿੰਮਤਪੁਰੇ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਤੇ ਕਈ ਪਿੰਡਾਂ ਦੇ ਆ ਜਿਹੜੇ ਖਿਡਾਰੀ ਇੱਥੇ ਆਏ ਹੋਏ ਨੇ, ਮੈਚ ਦਾ ਆਨੰਦ ਵੀ ਮਾਣ ਰਹੇ ਆ ਤੇ ਨਾਲ ਨਾਲ ਖੇਡ ਵੀ ਰਹੇ ਆ ਨਾ।
ਮੁੰਡੇ ਵੱਟ ਕੱਢੀ ਜਾਂਦੇ ਆ।
ਦੇਖ।
ਅਕਸਰ ਮਿਹਨਤ ਬਹੁਤ ਆ ਨਾ, ਮਿਹਨਤ ਕਰਦੇ ਆ ਬੱਚੇ ਤੇ ਉਹੀ ਜਿਹੜੀਆਂ ਬੁਲੰਦੀਆਂ ਨੂੰ ਛੂੰਹਦੇ ਆ ਨਾ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਇਹ ਜਿਹੜਾ ਫਾਈਨਲ ਮੈਚ ਚੱਲ ਰਿਹਾ ਆਪਣਾ, ਦਰਸ਼ਕ ਦੇਖ ਰਹੇ ਆ ਤੇ ਆਨੰਦ ਮਾਣ ਰਹੇ ਆ। ਤੇ ਬਹੁਤ ਵਧੀਆ ਆਪਣਾ ਜਿਹੜਾ ਗਰਾਊਂਡ ਵੀ ਆ ਹਿੰਮਤਪੁਰੇ ਦਾ, ਵਧੀਆ ਬਣਿਆ ਵਾ ਨਾ।
ਪੂਰਾ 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 ਸੋਹਣਾ, ਪੂਰਾ ਘੈਂਟ ਆ ਕੰਮ।
ਪੂਰਾ ਘੈਂਟ ਬਣਿਆ ਵਾ। ਦੇਖੋ ਘਾਹ ਦਾ ਹੈਗਾ, ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਮੈਚ ਚੱਲ ਰਿਹਾ ਆਪਣਾ ਫੁੱਟਬਾਲ ਦਾ, ਉਵੇਂ ਹੀ ਚੱਲ ਰਿਹਾ ਨਾ।
ਹਾਂਜੀ ਹਾਂ, ਇਹ ਵੀ ਬਾਹਰ ਹੀ ਦੇਖਿਆ ਹੀ ਜਾਣਾ, ਚਾਰੇ ਪਾਸੇ ਦੇਖਿਆ ਨਾ। ਹੁਣ ਉਹ ਪਰਲੇ ਪਾਸੇ ਬਣਿਆ ਵਾ ਵਾਲੀਬਾਲ ਦਾ ਗਰਾਊਂਡ ਆ ਮੇਰੇ ਹਿਸਾਬ ਨਾਲ।
ਕਬੱਡੀ ਦਾ ਵੀ ਨਾਲ ਮੈਚ ਬਣਿਆ ਇੱਥੇ, ਜਿਹੜਾ ਗਰਾਊਂਡ ਬਣਿਆ ਵਾ, ਤੇ ਵਾਲੀਬਾਲ ਦਾ ਵੀ ਆ, ਫੁੱਟਬਾਲ ਦਾ ਵੀ ਹੋ ਗਿਆ, ਕ੍ਰਿਕਟ ਦਾ ਵੀ ਇਹਦੇ ਵਿੱਚ ਬਣਿਆ ਵਾ ਸਾਈਡ ਦੇ ਵਿੱਚ ਨਾ।
ਪਿੱਚ ਕਹਿੰਦੇ ਹੁੰਦੇ, ਪਿੱਚ ਬਣੀ।
ਪਿੱਚ ਬਣੀ ਵੀ ਆ। ਆਹ ਮੰਡੀ ਦੇ ਵਿੱਚ ਵੀ ਆਪਣਾ ਟੂਰਨਾਮੈਂਟ ਹੁੰਦੇ ਨੇ ਬਹੁਤ, ਜਿਹੜੇ ਕ੍ਰਿਕਟ ਦੇ ਵੀ ਆ, ਵਾਲੀਬਾਲ ਦੇ ਵੀ ਆ, ਇੱਥੇ ਹੁੰਦੇ ਰਹੇ ਆ ਨਾ। ਵਧੀਆ ਪ੍ਰਬੰਧ ਕੀਤਾ ਵਾ ਯਾਰ ਬੱਚਿਆਂ ਨੇ, ਪਰ ਆਪਣੇ ਆਪ ਕੀਤਾ।
ਹਾਂ, ਇਹ ਗੱਲ ਕਹਿਣ ਵਾਲੀ ਬਣਦੀ ਆ ਭਾਈ, ਤੇ ਵੀ ਨਾ ਹੀ ਕਿਸੇ ਨੇ ਉਹਨਾਂ ਨੂੰ ਸਾਥ ਦਿੱਤਾ ਉਹਨਾਂ ਦਾ।
ਕਿਸੇ ਨੂੰ ਤੰਗ ਵੀ ਨਹੀਂ ਕੀਤਾ।
ਉਹਨਾਂ ਨੇ ਤੰਗ ਵੀ ਨਹੀਂ ਕਰਿਆ।
ਆਪਣੇ ਆਪ ਹੀ ਸਾਰਾ ਅਰੇਂਜਮੈਂਟ ਕੀਤਾ ਯਾਰ। ਹੌਸਲਾ ਅਫਜ਼ਾਈ ਤਾਂ ਆਪਣੀ ਬਣਦੀ ਸੀ ਕਰਨੀ ਇਹਨਾਂ ਦੀ। ਤੇ ਆਉਣ ਵਾਲੇ ਸਮੇਂ ਦੇ ਜਿਹੜੇ ਸਟਾਰ ਨੇ, ਆਪ ਹੀ ਪ੍ਰਬੰਧ ਕੀਤਾ, ਆਪ ਹੀ ਸਾਰਾ ਗੇਮ ਵੀ ਖੇਡਦੇ ਆ ਨਾ। ਤੇ ਆਪਣਾ ਤਾਂ ਬਸ ਐਪਰੀਸ਼ੀਏਟ ਕਰਨਾ ਬਣਦਾ ਬਸ ਉਹਨਾਂ ਨੂੰ, ਐਪਰੀਸ਼ੀਏਟ ਹੈ ਨਾ, ਆਪਾਂ ਇੰਨਾ ਹੀ ਕਰ ਸਕਦੇ ਹਾਂ। ਜੇ ਇਹਨਾਂ ਨੂੰ ਆਪਾਂ ਪੁੱਛਿਆ ਵੀ ਸੀਗਾ, ਜੇ ਕੋਈ ਚੀਜ਼ ਦੀ ਸਾਨੂੰ ਜ਼ਰੂਰਤ ਆ, ਸਾਨੂੰ ਦੱਸ ਦਿਓ ਹਨਾ। ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਸੀ, ਆਪਾਂ ਪ੍ਰੋਵਾਈਡ ਵੀ ਕਰਵਾਈਆਂ ਉਹਨਾਂ ਨੂੰ।
ਹਾਂਜੀ ਹਾਂ, ਹੋਮਿਓਪੈਥੀ ਦੀ ਦਵਾਈ ਵਰਗੇ ਸੀ ਵਿਚਾਰੇ। ਜੇ ਵਿਚਾਰਿਆਂ ਨੇ ਫਾਇਦਾ ਨਹੀਂ ਕੀਤਾ ਤੇ ਨੁਕਸਾਨ ਵੀ ਕੋਈ ਨਹੀਂ ਕੀਤਾ ਯਾਰ। ਮੁੰਡੇ ਨੂੰ ਵੈਸੇ ਵਧੀਆ ਸੋਹਣਾ ਲੱਗਿਆ ਪ੍ਰੋਗਰਾਮ। ਤੇ ਆਪਣੇ ਪਿੰਡ ਦੇ ਕਿਸੇ ਮੁੰਡੇ ਨੇ ਡਾਕਟਰ ਇਹ ਵਰਦੀਆਂ ਵੀ ਬਣਾ ਕੇ ਦਿੱਤੀਆਂ ਇਹਨਾਂ ਨੂੰ, ਕੋਈ ਆਸਟ੍ਰੇਲੀਆ 'ਚ ਮੁੰਡਾ।
ਸਾਰੀ ਟੀਮ ਲਈ ਯਾਰ ਹੌਸਲਾ ਅਫਜ਼ਾਈ ਹੈ ਇੱਕ, ਇਹੀ ਬਣਦਾ ਆਪਣਾ, ਕੋਈ ਕਿੱਟ ਪ੍ਰੋਵਾਈਡ ਕਰਦੇ ਜਾਂ ਫੁੱਟਬਾਲ ਕਰਦੇ ਜਾਂ ਉਹਨਾਂ ਦੀ ਵਰਦੀ ਦਾ ਪ੍ਰਬੰਧ ਕਰਦੇ ਹਨਾ।
ਹਾਂਜੀ ਹਾਂਜੀ।
ਤੇ ਇਹੀ ਇਹਨਾਂ ਦਾ ਮਾਨ ਸਨਮਾਨ ਹੀ ਆ, ਸਮਝ ਲਓ ਇੱਕ ਤਰ੍ਹਾਂ ਦਾ।
ਸਹੀ ਗੱਲ ਆ। ਅੱਜ ਕਿੰਨੇ ਖੁਸ਼ ਦੇਖੇ ਆਪਾਂ।
ਖੁਸ਼ ਤਾਂ ਆਪ ਹੀ ਹੋਣਾ ਜਦੋਂ ਪਹਿਲੇ ਦੂਜੇ ਨੰਬਰਾਂ ਤੇ ਪੋਜੀਸ਼ਨਾਂ ਤੇ ਆਉਂਦੇ ਆ ਨਾ। ਤੇ ਇਹਨਾਂ ਦੇ ਜਿਹੜੇ ਮਾਤਾ ਪਿਤਾ ਦਾ, ਉਹਨਾਂ ਦਾ ਵੀ ਹੌਸਲਾ ਯਾਰ ਵੱਧਦਾ ਵੀ ਸਾਡੀ ਟੀਮ ਆ ਜਿਹੜੀ ਆ ਜਿੱਤ ਗਈ ਆ, ਸਾਡਾ ਬੱਚਾ ਜਿੱਤ ਗਿਆ ਆ।
ਬਿਲਕੁਲ ਜੀ, ਬਿਲਕੁਲ।
ਤੇ ਪਿੰਡ ਦਾ ਵੀ ਮਾਣ ਵੱਧਦਾ ਯਾਰ। ਆਹ ਹਿੰਮਤਪੁਰੇ ਗਏ ਸੀ, ਅੱਜ ਸੈਕੰਡ ਆਏ ਆ, ਜਿਵੇਂ ਮੱਲੇਆਣਾ ਦੀ ਟੀਮ ਆ, ਹੈਨਾ।
ਹਾਂਜੀ ਹਾਂਜੀ।
ਤੇ ਇਹ ਖੇਡਣ ਆਈ ਆ, ਇਹਨਾਂ ਚੋਂ ਵੀ ਫਸਟ ਸੈਕੰਡ ਆਏ ਆ ਆਪਣੇ, ਤੇ ਆਪਾਂ ਨੂੰ ਇਹ ਵੀ ਵਧੀਆ ਲੱਗਦਾ।
ਅਗਲੀ ਵਾਰੀ ਨੂੰ ਇਹ ਹੋਣਾ ਚਾਹੀਦਾ ਵਿੱਚ ਨਾ, ਜਿਵੇਂ ਹੁਣ ਇਹ ਖੇਡਦਿਆਂ ਦੀ ਸੱਟ ਸੁੱਟ ਵੱਜ ਜਾਂਦੀ ਹੈ ਕੋਈ, ਉੱਥੇ ਮੈਡੀਕਲ ਕਿੱਟ ਦਾ ਵੀ ਪ੍ਰਬੰਧ ਹੋਣਾ ਜ਼ਰੂਰੀ ਆ।
ਮੈਡੀਕਲ ਕਿੱਟ ਦਾ ਵੀ ਆਪਾਂ ਅਰੇਂਜਮੈਂਟ ਕਰ ਸਕਦੇ ਸੀ ਜੇ ਆਪਣੇ ਨਾਲ ਕੋਈ ਗੱਲਬਾਤ ਪਹਿਲਾਂ ਕਰੀ ਹੁੰਦੀ ਹੈ ਨਾ। ਮੈਂ ਉਹਦਾ ਸਾਰਾ ਅਰੇਂਜਮੈਂਟ ਕਰ ਦੇਣਾ ਸੀਗਾ, ਪਰ ਮੌਕੇ ਤੇ ਹੀ ਇਹ ਜਿਹੜਾ ਸਾਰਾ ਪ੍ਰਬੰਧ ਹੋਇਆ ਨਾ, ਤੇ ਚਲੋ ਆਪਣੇ ਨਾਲ ਜੇ ਥੋੜ੍ਹੀ ਜਿਹੀ ਖੁੱਲ੍ਹ ਕੇ ਡਿਸਕਸ ਹੋ ਜਾਂਦੀ ਤਾਂ ਆਪਾਂ ਸਾਰਾ ਕੁਝ ਹੀ ਅਰੇਂਜਮੈਂਟ ਕਰਨਾ ਸੀ, ਉਹਨਾਂ ਦੀ ਕੋਈ ਘਾਟ ਵੀ ਨਹੀਂ ਹੋਣ ਦੇਣੀ ਸੀ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਆ। ਚਲੋ ਫੇਰ ਵੀ ਵਧੀਆ ਰਹੇ।
ਜਿੰਨਾ ਵੀ ਹੋਇਆ ਬਹੁਤ ਵਧੀਆ ਹੋਇਆ, ਮੈਨੂੰ ਤਾਂ ਬਹੁਤ ਚੰਗਾ ਲੱਗਿਆ, ਜਿਵੇਂ ਆਨੰਦ ਮਾਣਿਆ ਆਪਾਂ ਮੈਚਾਂ ਦਾ। ਤੇ ਵਧੀਆ ਖੇਡਦੇ ਨੇ ਯਾਰ ਬੱਚੇ,
ਮੁੰਡੇ ਵਰਦੀਆਂ 'ਚ ਫੌਜੀਆਂ ਵਾਂਗੂ ਜੱਚਦੇ ਸੀ ਪੂਰੇ।
ਫੌਜੀਆਂ ਵਾਂਗੂ। ਆਹ ਦੇਖੋ ਦੂਰੋਂ ਦੇਖ ਲਓ ਇਹਦਾ ਵਿਊ ਤੇ ਜਿਹੜਾ ਦਿਖਾ ਰਹੇ ਆ ਪਿੰਡ ਦਾ ਵੀ ਆਪਣਾ ਸਾਰਾ ਦਿਖਾਤਾ ਹਨਾ ਚਾਰੇ ਪਾਸੇ। ਤੇ ਆਹ ਦੇਖੋ ਦਰਸ਼ਕੋ, ਤੁਹਾਨੂੰ ਹਿੰਮਤਪੁਰੇ ਦਾ ਵੀ ਵਿਊ ਦਿਖਾ ਰਹੇ ਆ ਨਾਲ ਨਾਲ, ਇਹਦਾ ਵੀ ਆਨੰਦ ਮਾਣੋ ਤੁਸੀਂ ਯਾਰ। ਜਿਹੜੇ ਬਾਹਰ NRI ਬੈਠੇ ਆ, ਤੁਸੀਂ ਵੀ ਦੇਖੋ ਪਿੰਡ ਦੀ ਲੋਕੇਸ਼ਨ ਆ ਨਾ। ਸੂਰਜ ਛਿਪਣ ਤੇ ਆ ਗਿਆ ਤੇ ਮੈਚ ਵੀ ਹੁਣ ਖਤਮ ਹੋਣੇ ਆ ਨਾ, ਤੇ ਵਧੀਆ ਲੱਗਦਾ ਚਾਰੇ ਪਾਸੇ ਵੀ ਤੁਹਾਨੂੰ ਦਿਖਾ ਰਹੇ ਆ। ਮੈਚ ਵੀ ਚੱਲੀ ਜਾਂਦਾ, ਬਸ ਹੁਣ ਸਮਾਪਤੀ ਤੇ ਆ, ਜਿਹੜਾ ਲਾਸਟ ਮੈਚ ਚੱਲ ਰਿਹਾ ਫਾਈਨਲ ਆ। ਇਹ ਮੈਚ ਹੈਗਾ ਮੱਲਿਆਣਾ ਤੇ ਹਿੰਮਤਪੁਰਾ, ਇਹਨਾਂ ਦੇ ਵਿੱਚੋਂ ਫਸਟ ਸੈਕਿੰਡ ਜਿਹੜਾ ਨਿਕਲਣਾ ਨਾ।
ਹਿੰਮਤ ਤੇ ਪ੍ਰਗਟ ਕੋਚ ਵੀ ਫਿਰਦਾ ਵੀ ਵਿੱਚ।
ਪ੍ਰਗਟ ਨੇ ਵੀਰੇ ਪੂਰੀ ਆਪਦੀ ਤਨਦੇਹੀ ਨਾਲ ਆ ਜਿਹੜੀ ਆ ਸੇਵਾ ਨਿਭਾਈ ਅੱਜ ਦੀ। ਰੈਫਰੀ ਦਾ ਵੀ ਆਪਣਾ ਰੈਫਰੀ ਵੀ ਆਪ ਹੀ ਕਰਦਾ ਸੀਗਾ, ਸਾਰੀ ਦੇਖ ਰੇਖ ਵੀ ਇਹਦੇ ਅੰਡਰ ਸੀਗਾ ਨਾ।
ਵੈਰੀ ਗੁੱਡ, ਵੈਰੀ ਗੁੱਡ, ਵਾਹ ਬਈ ਵਾਹ। ਹਾਂ, ਪਹਿਲਾ ਦੂਜਾ ਮੈਚ ਕਰਕੇ ਨਾ ਮੁੰਡਿਆਂ ਦੀ ਘਾਟ ਸੀ।
ਉਦੋਂ ਫਿਰ ਐ ਨਾ ਟੀਮਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕੋਈ ਮੈਚ ਕਰਵਾਉਂਦਾ ਹਨਾ, ਕਿੰਨੀ ਮਿਹਨਤ ਸਦਕਾ ਮੈਚ ਕਰਵਾਉਂਦਾ, ਟਾਈਮ ਤੇ ਪਹੁੰਚਣਾ ਜ਼ਰੂਰੀ ਹੁੰਦਾ ਜੀ ਹਨਾ। ਹਾਂਜੀ, ਅੱਜ ਦੇ ਜਿਹੜੇ ਮੈਚ ਹੋਏ ਆ ਇਹਦੇ ਵਿੱਚ ਹਿੰਮਤਪੁਰਾ ਜੇਤੂ ਨੇ ਤੇ ਮੱਲਿਆਣੇ ਦੀ ਟੀਮ ਆ ਜਿਹੜੀ ਸੈਕੰਡ ਆਈ ਆ, ਤੇ ਹਿੰਮਤਪੁਰੇ ਦੀ ਜਿਹੜੀ ਟੀਮ ਆ ਫਸਟ ਆਈ ਆ। ਉਹਨਾਂ ਦਾ ਹੁਣ ਮਾਣ ਸਨਮਾਨ ਕੀਤਾ ਜਾਊਗਾ ਮੈਡਲਾਂ ਦੇ ਨਾਲ। ਤੇ ਚਲੋ ਕੋਚ ਸਾਹਿਬ ਆਪਣਾ ਸਨਮਾਨ ਕਰੋ। ਤੇ ਬਹੁਤ ਵਧੀਆ ਲੱਗਿਆ ਮੈਚ, ਵਧੀਆ ਬਹੁਤ ਫਸਵੇਂ ਚੱਲੇ ਆ ਤੇ
ਹਾਂ, ਜਿਵੇਂ ਕੋਈ ਯਾਰ, ਜਿਵੇਂ ਕੋਈ ਕਿਸੇ ਦਾ ਸਹਿਯੋਗ ਹੈ ਨਹੀਂ ਸੀ, ਆਪਦਾ ਹੀ ਸੀਗਾ ਇਹਨਾਂ ਦਾ, ਉਸ ਹਿਸਾਬ ਨਾਲ ਬਹੁਤ ਵਧੀਆ ਰਹੇ ਆ।
ਵਧੀਆ ਯਾਰ। ਇਹਨਾਂ ਹੋਰ ਵੀ ਜਿਹੜੇ ਬੱਚਿਆਂ ਨੂੰ ਐਪਰੀਸ਼ੀਏਟ ਹੁੰਦੇ ਆ ਇਹਨਾਂ ਦੇ ਮੈਚ ਦੇਖ ਕੇ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਹਿੰਮਤਪੁਰੇ ਦੀ ਟੀਮ ਦਾ ਜਿਹੜੀ ਫਸਟ ਆਈ ਆ ਤੇ ਆਪਣਾ ਇਹਨਾਂ ਦਾ ਸਨਮਾਨ ਹੋ ਰਿਹਾ ਨਾ।
ਚੱਲ ਕੋਈ ਨਹੀਂ, ਕੋਸ਼ਿਸ਼ ਬਹੁਤ ਸੋਹਣੀ ਕੋਸ਼ਿਸ਼ ਕਰੀ ਆ ਤੇ ਅੱਗੇ ਤੋਂ ਵਧਣਗੇ ਵੀ।
ਸਹੀ ਗੱਲ ਆ, ਨਸ਼ਿਆਂ ਤੋਂ ਬਚੇ ਰਹਿਣਗੇ ਤੇ ਇਦੋਂ ਹੋਰ ਆਪਾਂ ਨੂੰ ਕੀ ਚਾਹੀਦਾ ਨਾ। ਨੌਜਵਾਨੀ ਜਿਹੜੀ ਆ ਖਤਮ ਹੋ ਰਹੀ ਆ ਨਸ਼ਿਆਂ ਦੇ ਵਿੱਚ, ਤੇ ਇਹ ਬਚੇ ਰਹਿਣਗੇ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਚਿਰਾਂ ਬਾਅਦ ਟੂਰਨਾਮੈਂਟ ਦੇਖਿਆ ਆਪਾਂ ਇਹ। ਕਬੱਡੀ ਦਾ ਤਾਂ ਹੁੰਦਾ ਰਹਿੰਦਾ।
ਕਬੱਡੀ ਦੇ ਦੇਖਦੇ ਰਹਿੰਦੇ ਆ, ਫੁੱਟਬਾਲ ਦੇ ਕਿਤੇ ਕਿਤੇ ਹੁੰਦਾ ਜਾਂ ਬੁੱਟਰ ਕਰਵਾ ਰਹੇ ਆਪਣੇ ਜ਼ਿਲ੍ਹੇ ਦੇ ਵਿੱਚ।
ਹਾਂ ਹਾਂ, ਬੁੱਟਰ ਇੱਧਰ ਨੂੰ ਹੈਗਾ, ਭੁੱਡੀ ਕੇ ਬੁੱਟਰ ਦੌਧਰ।
ਹਾਂਜੀ, ਤੇ ਵਧੀਆ ਗੱਲ ਆ। ਆ ਜਿਹੜੇ ਨਿੱਕੇ ਬੱਚੇ ਖੜੇ ਆ ਦੇਖ ਕੇ ਯਾਰ ਇਹਨਾਂ ਨੂੰ ਕਿੰਨਾ ਉਹ ਹੋ ਰਿਹਾ ਨਾ, ਤੇ ਇਹ ਵੀ ਆਉਣ ਵਾਲੇ ਸਮੇਂ ਦੇ ਪਲੇਅਰ ਬਣਨਗੇ।
ਆਪਾਂ ਜਿੰਨੇ ਵੀ ਇੱਥੇ ਕਮੇਟੀ ਮੈਂਬਰ ਸੀਗੇ, ਬਾਈਆਂ ਦਾ ਵੀ ਧੰਨਵਾਦ ਕਰਦੇ ਆਂ ਵੀ ਯਾਰ ਇਹੋ ਜਿਹੇ। ਆਪਣਾ ਨਾਮ ਦੱਸੋਗੇ?
ਮੇਰਾ ਨਾਮ ਪ੍ਰਗਟ ਸਿੰਘ।
ਪ੍ਰਗਟ ਸਿੰਘ। ਤੇ ਤੁਹਾਡੇ ਨਾਲ ਇੱਕ ਤੇ ਆਪਣੇ ਦੇ ਨਾਲ ਜਗਸੀਰ ਸਿੰਘ ਸੀਰਾ ਸੀਗਾ। ਤੇ ਇਹਨਾਂ ਬਾਈਆਂ ਨੇ ਬਹੁਤ ਉਦਮ ਕੀਤਾ ਤੇ ਹਿੰਮਤਪੁਰੇ ਦੇ ਵਿੱਚ ਜਿਹੜੇ ਮੈਚ ਆ 15 ਪਿੰਡਾਂ ਦੇ ਹੋਏ ਆ, 15 ਮੈਚਾਂ ਦੇ ਵਿੱਚੋਂ ਫਸਟ ਸੈਕੰਡ ਆਈ ਆ, ਹਨਾ?
ਜਿਵੇਂ ਸੀਮਤ ਸਾਧਨ ਸੀਗੇ, ਉਸ ਹਿਸਾਬ ਨਾਲ ਬਹੁਤ ਵਧੀਆ ਰਹੇ ਆ।
ਵਧੀਆ ਰਿਹਾ ਹੈ, ਪੂਰਾ ਹੀ ਵਧੀਆ ਹੋ ਗਿਆ ਯਾਰ। ਵਧੀਆ ਲੱਗਦਾ, ਇਹ ਜਿਹੀ ਚੀਜ਼ ਹੋਣੀ ਚਾਹੀਦੀ ਹੈ ਹਰੇਕ ਪਿੰਡ ਦੇ ਵਿੱਚ।